ਦੀਪ ਸਿੰਘ ਹੈ ਵੀਰੇ, Pind Dhola, ਜ਼ਿਲ੍ਹਾ ਬਰਨਾਲਾ। ਸਾਰਿਆਂ ਨੂੰ ਪਤਾ ਹੀ ਹੈ। ਅੱਜ ਅਸੀਂ
ਪਾਣੀ ਦੀ ਟੈਂਕੀ ਤੇ ਕਿਉਂ ਚੜ੍ਹੇ ਬਾਈ?
ਪਾਣੀ ਵਾਲੀ ਟੈਂਕੀ ਤੇ ਚੜ੍ਹਨ ਦਾ ਕਾਰਨ ਵੀਰੇ, ਐਕਸਨ ਸਾਹਿਬ ਬਿਜਲੀ ਮੁਲਾਜ਼ਮ ਨੇ ਤੇ ਐਸਡੀਓ ਸਾਹਿਬ, ਜਿਨ੍ਹਾਂ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਆ, ਜਿਹੜੇ ਕਿ ਸਾਡੇ ਘਰਾਂ ਦੇ ਵਿੱਚ ਹਨੇਰੇ ਆਉਂਦੇ ਨੇ, ਚੋਰਾਂ ਵਾਂਗੂ ਕੰਧਾਂ ਟੱਪ ਕੇ ਆਉਂਦੇ ਨੇ। ਸਰਾਂ ਵੈਸੇ ਤਾਂ ਚੋਰ ਹੀ ਕਵਾਂਗੇ, ਕਿਉਂਕਿ ਮੂਹਰੋਂ ਘਟਨਾਵਾਂ ਸਾਡੇ ਵਰਗਾ ਕੋਈ ਡਾਂਗ ਟੰਬਾ ਮਾਰੇ ਪਿੰਡ ਦਾ ਤਾਂ ਉਹ ਫਿਰ ਬਾਅਦ ਚ ਦੱਸਣਗੇ ਵੀ ਅਸੀਂ ਮੁਲਾਜ਼ਮ ਆ। ਕੋਈ ਉਹਨਾਂ ਕੋਲੇ ਕਾਰਡ ਨਹੀਂ, ਕੋਈ ਉਹਨਾਂ ਕੋਲੇ ਪ੍ਰੂਫ ਨਹੀਂ। ਅਸੀਂ ਉਹਨਾਂ ਤੋਂ ਅੱਕ ਕੇ ਪਹਿਲਾਂ ਵੀ ਉਹਨਾਂ ਨੂੰ ਇਹ ਗੱਲ ਦੱਸੀ ਆ ਵੀ ਤੁਸੀਂ ਆਪਦਾ ਕੋਈ ਕਾਰਡ ਵਗੈਰਾ ਰੱਖੋ ਜਾਂ ਸਾਨੂੰ ਦੱਸੋ, ਤੁਸੀਂ ਦਿਨ ਦਾ ਟਾਈਮ ਰੱਖੋ। ਸਾਡੇ ਖੇਤਾਂ ਦੀ ਕੇਬਲਾਂ ਨੇ ਹਰ ਰੋਜ਼ 10-10 ਲਹਿ ਜਾਂਦੀਆਂ, ਟਰਾਂਸਫਾਰਮ ਲਹਿ ਜਾਂਦੇ ਆ, ਉਦੋਂ ਤਾਂ ਇਹ ਆਉਂਦੇ ਨਹੀਂ। ਹੁਣ ਇਹ ਸਾਨੂੰ ਕਹਿੰਦੇ ਅਸੀਂ ਕੁੰਡੀਆਂ ਫੜਨ ਆਏ ਆ। ਅਸੀਂ ਕਹਿੰਦੇ ਕੁੰਡੀਆਂ ਫੜੋ, ਪਰ ਇਹ ਥੋੜ੍ਹੀ ਆ ਵੀ ਐ ਚੋਰਾਂ ਵਾਂਗੂ ਆਉਂਗੇ ਤੁਸੀਂ। ਸਾਨੂੰ ਦੱਸੋ, ਕੋਈ ਟਾਈਮ ਰੱਖੋ। ਤੁਹਾਡਾ ਕੰਮ ਦਾ ਤਾਂ ਟਾਈਮ ਹੈਗਾ, ਪਰ ਜਦੋਂ ਤੁਸੀਂ ਇਹੋ ਜਿਹੇ ਕੰਮ ਕਰਨੇ ਆ ਉਦੋਂ ਤੁਸੀਂ ਕੰਧਾਂ ਟੱਪ ਕੇ ਆਉਣੇ। ਸਾਡੇ ਬਕਾਇਦਾ ਗੇਟ ਬਣੇ ਹੋਇਆ, ਗੇਟ ਖੜਕਾਓ ਤੇ ਤੁਸੀਂ ਵੀਡੀਓ ਬਣਾਓ ਵੀ ਜੀ ਗੇਟ ਨਹੀਂ ਖੋਲ੍ਹਿਆ ਤਾਂ ਤੁਸੀਂ ਕੰਧਾਂ ਟੱਪੋ। ਪਰ ਇਹ ਹਨੇਰੇ ਆਉਂਦੇ ਆ, ਇਹਨਾਂ ਤੋਂ ਅਸੀਂ ਅੱਕੇ ਹੋਏ ਅੱਜ ਪਾਣੀ ਵਾਲੀ ਟੈਂਕੀ ਦੇ 200-250 ਫੁੱਟ ਉੱਚੀ ਤੇ ਚੜ੍ਹੇ ਆ। ਜੇ ਸਾਡੇ ਚੋਂ ਮੰਨ ਲਓ ਅਸੀਂ ਜਿਹੜਾ ਐਕਸ਼ਨ ਹੈ ਤੇ ਐਸਡੀਓ ਨੇ ਉਹ ਜ਼ਿੰਮੇਵਾਰ ਹੋਣਗੇ। ਅਸੀਂ ਇਸ ਤੋਂ ਬਾਅਦ ਸ਼ਾਮ ਹੋਣ ਵਾਲੀ ਹੈ ਤੇ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਉਹਨਾਂ ਨੇ ਵੀ ਪ੍ਰਸ਼ਾਸਨ ਨੇ, ਬਿਜਲੀ ਮੁਲਾਜ਼ਮ ਨੇ, ਉਹ ਵੀ ਆਪਦਾ ਜਿਹੜਾ ਧਰਨਾ ਕਰ ਰਹੇ ਨੇ, ਪਰ ਉਹ ਸਰੇਆਮ ਆਪਣੇ ਆਪ ਦੇ ਬਚਾਅ ਲਈ ਕਰ ਰਹੇ ਨੇ।
ਕੋਈ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਕਿ ਤੁਹਾਡੀ ਆਪਸੀ ਸਮਝੌਤੇ ਨੂੰ ਲੈ ਕੇ?
ਪ੍ਰਸ਼ਾਸਨ ਨਾਲ ਵੀਰੇ ਸਵੇਰੇ 5:30 6 ਵਜੇ ਤੋਂ ਲੈ ਕੇ ਜਦੋਂ ਅਸੀਂ ਘਿਰਾਓ ਕੀਤਾ ਸੀ, ਉਸ ਤੋਂ ਬਾਅਦ ਐਕਸ਼ਨ ਸਾਹਿਬ ਉਹ ਜਿੰਨੇ ਬਿਜਲੀ ਮੁਲਾਜ਼ਮ ਸੀ ਉਹਨਾਂ ਨੇ ਹੋਰ ਸੱਦੇ, ਉਹਨਾਂ ਨੇ ਸੱਦੇ ਆਸੇ-ਪਾਸੇ ਦੇ ਪਿੰਡਾਂ ਤੋਂ ਵੀ ਤੁਸੀਂ ਕੰਮ ਬੰਦ ਕਰ ਦਿਓ ਵੀ ਆਪਾਂ ਸਾਰੇ ਇੱਥੇ ਆਓ। 20-30 ਮੁਲਾਜ਼ਮ ਉਦੋਂ ਆ ਗਏ ਸੀ। ਇਹ ਤੋਂ ਬਾਅਦ ਰੂੜੇ ਕੀ ਥਾਣਾ ਪੈਂਦਾ, ਐਸਐਚਓ ਸਾਰੇ ਆਏ। 12 ਵਜੇ ਤੱਕ ਕੋਈ ਗੱਲ ਨਹੀਂ ਹੋਈ ਸੀ। 12:30 1 ਵਜੇ ਆ ਕੇ ਅਸੀਂ ਟੈਂਕੀ ਤੇ 12:30 ਵਜੇ ਚੜ੍ਹੇ ਹਾਂ ਤਕਰੀਬਨ। ਤੇ ਇਸ ਤੋਂ ਬਾਅਦ ਵੀ ਹੁਣ ਸਾਨੂੰ 12:30 ਤੋਂ ਲੈ ਕੇ ਹੁਣ ਮੰਨ ਲਓ ਵੀ 5 ਵੱਜ ਚੁੱਕੇ ਨੇ, 5:30, ਹਜੇ ਤੱਕ ਵੀ ਕੋਈ ਨਹੀਂ। ਪਰ ਉਹਨਾਂ ਵੱਲੋਂ ਇਹੀ ਹੈ, ਉਹ ਕਹਿੰਦੇ ਆ ਵੀ ਜਿਨ੍ਹਾਂ ਦੇ ਕੁੰਡੀਆਂ ਨੇ ਵੀ ਜਾਂ ਜਿਹਦਾ ਵੀ ਕੋਈ ਹੈ ਵੀ ਅਸੀਂ ਛੱਡ ਦਿੰਦੇ ਹਾਂ। ਅਸੀਂ ਕਹਿੰਦੇ ਵੀ ਨਹੀਂ, ਉਹਨਾਂ ਦੇ ਜਿਹੜੇ ਐਕਸ਼ਨ ਨੇ, ਜਿਹੜੇ ਕੰਧਾਂ ਟੱਪਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਤੇ ਮੁਕੱਦਮਾ ਹੋਣਾ ਚਾਹੀਦਾ।
ਕਿੰਨੇ ਬੰਦੇ ਚੜੇ ਹੈਗੇ ਪਾਣੀ ਦੀ ਟੈਂਕੀ?
ਪਾਣੀ ਵਾਲੇ ਟੈਂਕੀ ਤੇ ਅਸੀਂ ਤਿੰਨ ਬੰਦੇ ਆ ਵੀਰੇ।
ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਅਮਨਦੀਪ ਸਿੰਘ।
ਕੀ ਕਹਿਣਾ ਜਿਹੜਾ ਪਾਣੀ ਦੀ ਟੈਂਕੀ ਤੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਬਾਈ ਜੀ, ਅਸੀਂ ਪ੍ਰਸ਼ਾਸਨ ਦੇ ਪ੍ਰਬੰਧਾਂ ਤੋਂ ਤੱਕ ਕੇ ਟੈਂਕੀ ਤੇ ਚੜ੍ਹੇ ਹਾਂ ਅੱਜ। ਸਾਡੇ ਪਿੰਡ 'ਚ ਇਹ ਮੁਲਾਜ਼ਮ ਤੀਜੇ ਦਿਨ ਆ ਕੇ ਛਾਪੇ ਮਾਰਦੇ ਆ, ਕੁਝ ਫੜਿਆ ਜਾਂਦਾ, ਕੁਝ ਨਹੀਂ ਫੜਿਆ ਜਾਂਦਾ, ਪਰ ਇਹ ਅੱਧੀ ਰਾਤ ਨੂੰ ਆਉਂਦੇ ਆ 3 ਵਜੇ, ਜਦੋਂ ਲੋਕ ਆਰਾਮ ਨਾਲ ਸੁੱਤੇ ਪਏ ਹੁੰਦੇ ਆ, ਸਾਡੀ ਨੀਂਦ ਖਰਾਬ ਕਰਨ ਆਉਂਦੇ ਆ। ਆਉਂਦੇ ਵੀ ਚੋਰਾਂ ਵਾਂਗੂ ਆ, ਕੰਧ ਟੱਪ ਕੇ ਆਉਂਦੇ ਆ। ਅੱਗਿਓਂ ਜੇ ਅਸੀਂ ਇਹਨਾਂ ਦੇ ਕੁਝ ਐਕਸ਼ਨ ਕਰਤਾ ਫਿਰ ਵੀ ਅਸੀਂ ਵੀ ਦੋਸ਼ੀ ਰਹਿਣਾ। ਇਸ ਕਰਕੇ ਅਸੀਂ ਇਹਨਾਂ ਨੂੰ ਦੋ ਤਿੰਨ ਵਾਰ ਇਹ ਗੱਲ ਸਮਝਾਈ ਵੀ, ਕਿਹਾ ਵੀ ਪ੍ਰੇਮ ਨਾਲ ਵੀ ਕਿਹਾ ਵੀ ਬਾਈ ਜੀ ਵੀ ਇਹ ਠੀਕ ਨਹੀਂ ਹੈਗਾ, ਪਰ ਇਹਨਾਂ ਨੇ ਕੁਛ ਸਾਡੀ ਗੱਲ ਨਹੀਂ ਮੰਨੀ। ਜਦੋਂ ਕੰਧ ਟੱਪਦੇ ਆ, ਨਾ ਤਾਂ ਇਹਨਾਂ ਦੇ ਕੋਈ I card ਪਾਇਆ ਹੁੰਦਾ, ਨਾ ਕੋਈ ਇਹਨਾਂ ਦਾ ਕੋਈ ਹੋਰ ਪ੍ਰਮਾਣ ਪੱਤਰ ਹੁੰਦਾ ਜਿਹਤੋਂ ਪਤਾ ਲੱਗ ਜੇ ਵੀ ਇਹ ਚੋਰ ਨਹੀਂ ਹੈਗੇ। ਜਦੋਂ ਕੰਧ ਟੱਪ ਗਿਆ ਬੰਦਾ ਚੋਰ ਹੀ ਹੈ ਜੀ।
ਜੇ ਅੱਜ ਦੀ ਤੁਹਾਨੂੰ ਘਟਨਾ ਦੀ ਦੱਸਦੇ ਆ, ਸਾਡੇ ਗੁਆਂਢੀਆਂ ਦੇ ਇਹਨਾਂ ਨੇ ਛਾਲ ਮਾਰੀ, ਅੰਦਰ ਮਾਈ ਧਾਰ ਚੋਈ ਜਾਂਦੀ ਸੀ, ਮੱਝ ਡਰ ਗਈ ਤੇ ਉਹਦੇ ਨਾਲ ਤਾਂ ਮਾਈ ਦੇ ਸੱਟ ਵੱਜੀ, ਨਾਲੇ ਦੁੱਧ ਦਾ ਡੁੱਲ ਗਿਆ। ਉਦੋਂ ਬਾਅਦ ਉਹਨਾਂ ਨੇ ਕਿਹਾ ਵੀ ਕੌਣ ਹੋ ਬਾਈ ਤੁਸੀਂ, ਤਾਂ ਉਹਨਾਂ ਨੂੰ ਇਹਨਾਂ ਨੇ ਦਬਕੇ ਨਾਲ ਬੋਲਣ ਦੀ ਕੋਸ਼ਿਸ਼ ਕਰੀ ਵੀ ਅਸੀਂ ਤਾਂ ਪੁਲਿਸ ਮੁਲਾਜ਼ਮ ਆ, ਆਪਣਾ ਬਿਜਲੀ ਮੁਲਾਜ਼ਮ ਆ ਤੇ ਕੁੰਡੀਆਂ ਫੜਨ ਆਏ ਆ। ਉਹ ਬਾਈ ਉਹ ਕਹਿੰਦੇ ਕੁੰਡੀਆਂ ਸਾਨੂੰ ਤੁਹਾਡਾ ਕੋਈ ਪ੍ਰਮਾਣ ਪੱਤਰ ਕੁਝ ਹੋਰ ਦਿਖਾਓ, ਇਹਨਾਂ ਨੇ ਕੁਝ ਨਹੀਂ ਦਿਖਾਇਆ। ਹਾਲਾਂਕਿ ਉਹਨਾਂ ਨਾਲ ਧੱਕਾ ਮੁੱਕੀ ਵੀ ਕਰੀ ਪਰਿਵਾਰ ਨਾਲ ਇਹਨਾਂ ਨੇ। ਹੁਣ ਇਹ ਸਾਨੂੰ ਕਹੀ ਜਾਂਦੇ ਨੇ ਝੂਠ ਬੋਲਦੇ, ਝੂਠ ਬੋਲ ਗਿਆ ਸੀ। 250-300 ਫੁੱਟ ਉੱਚੀ ਟੈਂਕੀ ਹੈ ਜੀ, ਅਸੀਂ ਇੱਥੇ ਚੜ੍ਹੇ ਹਾਂ, ਕੋਈ ਖੁਸ਼ੀ ਨਾਲ ਤਾਂ ਇੱਥੇ ਚੜ੍ਹੇ ਨਹੀਂ, ਇਹਨਾਂ ਦੇ ਮਾੜੇ ਪ੍ਰਬੰਧਾਂ ਤੋਂ ਦੁਖੀ ਹੋ ਕੇ ਅਸੀਂ ਉੱਪਰ ਟੈਂਕੀ ਤੇ ਚੜ੍ਹੇ ਹਾਂ ਜੀ ਅੱਜ।
ਕਦੋਂ ਤੱਕ ਜਿਵੇਂ ਕਿ ਟੈਂਕੀ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇ ਤੁਹਾਡੇ ਵੱਲੋਂ?
ਜਦ ਤੱਕ ਇਹ ਆ ਕੇ ਮਾਫੀ ਨਹੀਂ ਮੰਗਦੇ ਤੇ ਜਿਹੜਾ ਕੋਈ ਜਿਹੜਾ ਜਿਨ੍ਹਾਂ ਤੇ ਇਹਨਾਂ ਨੇ ਕੋਈ ਆਪਦਾ ਪਰਚਾ ਕਰਿਆ ਹੈ ਜੀ ਜਾਂ ਕੋਈ ਆਪਦਾ ਐਕਸ਼ਨ ਲੈਤਾ ਹੈਗਾ, ਉਹਨਾਂ ਨੂੰ ਬਰੀ ਨਹੀਂ ਕਰਦੇ, ਓਨਾ ਚਿਰ ਅਸੀਂ ਟੈਂਕੀ ਤੋਂ ਨਹੀਂ ਉਤਰਦੇ।
ਕਿੰਨੇ ਬੰਦੇ ਪਾਣੀ ਦੀ ਟੈਂਕੀ ਤੇ ਚੜ੍ਹੇ ਹੈਗੇ?
ਤਿੰਨ ਬੰਦੇ ਚੜ੍ਹੇ ਹਾਂ ਜੀ ਅਸੀਂ। ਜੇ ਸਾਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਇਹੀ ਬਿਜਲੀ ਮੁਲਾਜ਼ਮ ਜ਼ਿੰਮੇਵਾਰ ਹੋਣਗੇ ਜੀ, ਕਿਉਂਕਿ ਉੱਪਰ ਸ਼ਾਮ ਹੁੰਦੀ ਜਾਂਦੀ ਹੈ, ਹਨੇਰਾ ਵੱਧ ਜਾਣਾ ਹੈ, ਬਾਈ ਚਾਂਸ ਕੋਈ 19 21 ਹੋ ਗਈ ਜਾਂ ਸਾਡੇ ਬੰਨਿਓ ਕੋਈ ਅੱਕ ਕੇ ਕੁਛ ਵੀ ਕੀਤਾ ਗਿਆ ਤਾਂ ਇਹ ਜ਼ਿੰਮੇਵਾਰ ਹੋਣਗੇ।
ਕੌਣ ਜ਼ਿੰਮੇਦਾਰ ਹੋਣਗੇ?
ਬਿਜਲੀ ਮੁਲਾਜ਼ਮ ਜੀ, ਐਕਸੀਅਨ, ਐਸਡੀਓ ਤੇ ਬਾਕੀ ਉਹਨਾਂ ਦੇ ਉਹ ਆਏ ਆ ਜੀ ਮੁਲਾਜ਼ਮ ਸਾਡੇ।
ਸ਼ਰਮਾ।
ਸਰ, ਕੀ ਕਹਿਣਾ ਚਾਹੁੰਦੇ, ਕਿੰਨੇ ਜਣੇ ਦਾ ਘਿਰਾਓ ਕੀਤਾ ਗਿਆ ਜੀ ਅੱਜ?
ਅਸੀਂ ਲਗਭਗ 6 ਵਜੇ ਤੋਂ ਬਾਅਦ ਇੱਥੇ ਚੈਕਿੰਗ ਕਰਨੇ ਪਿੰਡ ਵਿੱਚ ਮੈਂ ਲੀਡ ਕਰ ਰਿਹਾ ਸੀ ਟੀਮ ਨੂੰ ਤੇ ਟੋਟਲ ਅਸੀਂ 6 ਸੀਗੇ, ਟੋਟਲ ਮੇਰੇ ਸਮੇਤ 6 ਬੰਦੇ ਸੀਗੇ। ਅਸੀਂ ਰੋਕਿਆ ਸੀਗਾ।
ਹਾਂਜੀ ਸਰ।
ਅਸੀਂ ਸਵੇਰੇ 5 ਚੋਰੀਆਂ ਫੜੀਆਂ ਪਿੰਡ ਦੇ ਵਿੱਚ। ਚੋਰੀਆਂ ਅਸੀਂ ਬਹੁਤ ਪ੍ਰੇਮ ਨਾਲ, ਪਿਆਰ ਨਾਲ, ਰਿਸਪੈਕਟ ਨਾਲ ਫੜੀਆਂ ਨੇਗੀਆਂ। ਕੋਈ ਸਾਨੂੰ ਕਿਸੇ ਨਾਲ ਕੋਈ ਬਹੁਤ ਵਧੀਆ ਮਾਹੌਲ ਦੇ ਵਿੱਚ ਚੋਰੀਆਂ ਫੜੀਆਂ। ਚੋਰੀ ਫੜ ਕੇ ਅਸੀਂ ਪਿੰਡ ਤੋਂ ਬਾਹਰ ਜਾ ਰਹੇ ਸੀ ਤੇ ਜਿਨ੍ਹਾਂ ਨੇ ਮਤਲਬ ਲੋਕਾਂ ਨੇ ਸਾਨੂੰ ਬਿਨਾਂ ਗੱਲ ਤੋਂ, ਜਿਹੜੇ ਜਥੇਬੰਦੀ ਕਹਿੰਦੇ ਜਥੇਬੰਦੀ ਦੇ ਨੁਮਾਇੰਦੇ ਆ, ਉਹਨਾਂ ਨੇ ਬਿਨਾਂ ਫਜ਼ੂਲ ਵਜ੍ਹਾ ਤੋਂ ਘੇਰਿਆ ਤੇ ਅਸੀਂ ਪੁੱਛਿਆ ਸਾਨੂੰ ਕਿਉਂ ਘੇਰਿਆ ਗਿਆ। ਇਹਨਾਂ ਕੋਲ ਕੋਈ ਗੱਲ ਨਹੀਂ ਸੀਗੀ ਚੋਰੀ ਦੀ, ਤੇ ਅਸੀਂ ਮਦਦ ਕਰਦੇ ਨਹੀਂ ਕਿ ਕਹਿੰਦੇ ਪਬਲਿਕਲੀ ਇਹ ਨੇ ਅਸੀਂ ਚੋਰਾਂ ਦੀ ਮਦਦ ਕਰਦੇ ਨਹੀਂ, ਪਰ ਇਹ ਚੋਰਾਂ ਦੀ ਮਦਦ ਕਰਦੇ ਨੇ। ਦੂਜੇ ਨੰਬਰ ਤੇ ਇਹਨਾਂ ਨੇ ਸਾਨੂੰ ਘੇਰ ਕੇ ਸਮਾਰਟ ਮੀਟਰਾਂ ਦੀ ਗੱਲ ਕਰਨ ਲੱਗੇ, ਕਿਤੇ ਟਰਾਂਸਫਾਰਮਰਾਂ ਦੀ ਗੱਲ ਕਰ ਰਹੇ, ਕੋਈ ਵੀ ਮਤਲਬ ਬੇਤੁਕੀਆਂ ਗੱਲਾਂ ਕੀਤੀਆਂ ਸਾਡੇ ਨਾਲ। ਤੇ ਜਦੋਂ ਅਸੀਂ ਚੋਰੀ ਦੀ ਗੱਲ ਕਰਦੇ ਹਾਂ, ਲੋਕ ਪਬਲਿਕਲੀ ਇਹ ਸਟੇਜਾਂ ਤੇ ਕਹਿੰਦੇ ਅਸੀਂ ਚੋਰਾਂ ਦੀ ਮਦਦ ਕਰਦੇ ਨਹੀਂ, ਪਰ ਇਹ ਚੋਰਾਂ ਦੀ ਮਦਦ ਕਰਦੇ ਨੇ।
ਕਿੰਨੇ ਜਣੇ ਕੇ ਮੁਲਾਜ਼ਮ, ਕਿਹੜੇ ਕਿਹੜੇ ਵਿਭਾਗ ਦੇ ਸੀਗੇ ਤੁਹਾਡੇ?
ਮੇਰੀ ਸਬ ਡਿਵੀਜ਼ਨ ਦੀ ਟੀਮ ਸੀਗੀ ਸਾਰੀ। ਇਹ ਆਪਣੇ ਨਿਗਰਾਨ ਇੰਜੀਨੀਅਰ ਇਨਫੋਰਸਮੈਂਟ ਦੇ ਵੱਲੋਂ ਡਾਇਰੈਕਸ਼ਨਾਂ ਦੇ ਤਹਿਤ ਅਸੀਂ ਚੈਕਿੰਗ ਕੀਤੀ।
ਮੇਰਾ ਨਾਮ ਸੀਨੀਅਰ ਐਕਸੀਅਨ ਐਨਫੋਰਸਮੈਂਟ ਬਰਨਾਲਾ ਬੇਅੰਤ ਸਿੰਘ ਹੈ।
ਸਰ, ਕੀ ਕਹਿਣਾ ਚਾਹੁੰਦੇ, ਜਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਤੇ ਕਿਸਾਨ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਹੈਗੀਆਂ, ਘਿਰਾਓ ਕੀਤਾ ਤੁਹਾਡੇ?
ਸਵੇਰੇ ਸਾਡੇ ਐਸਡੀਓ ਸਾਹਿਬ ਸਰਬਨ ਬਰਨਾਲਾ ਜਿਹੜੇ ਹੈਗੇ ਨੇ, ਇੱਥੇ ਚੋਰੀ ਫੜੀ ਸੀ ਨੇ, ਪੰਜ ਕੇਸ ਫੜੇ ਚੋਰੀ ਦੇ, ਜਿਨ੍ਹਾਂ ਨੂੰ ਕਿ ਇਹਨਾਂ ਨੂੰ ਰਸਤੇ ਜਾਂਦੇ ਹੋਏ ਇਹਨਾਂ ਦੀ ਗੱਡੀ ਘੇਰ ਲਿੱਤੀ ਗਈ ਪਿੰਡ ਵਾਲੇ ਵਾਲੇ ਪਾਸਿਓਂ। ਜਿਹੜੇ ਬੰਦੇ ਵੱਲੋਂ ਚੋਰੀ ਕੀਤੀ ਗਈ ਸੀ, ਉਹਨਾਂ ਵੱਲੋਂ ਨਹੀਂ ਘੇਰੀ ਗਈ, ਬਲਕਿ ਹੋਰ ਜਿਹੜੇ ਜਥੇਬੰਦੀ ਦੇ ਨੁਮਾਇੰਦੇ ਹੈਗੇ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਵੀ ਇੱਥੇ ਕੁੰਡੀ ਤੁਸੀਂ ਨਹੀਂ ਫੜਨੀ ਇਸ ਪਿੰਡ ਜਾ ਕੇ, ਜਿਸ ਕਰਕੇ ਸਾਡੇ ਵੱਲੋਂ ਅਸੀਂ ਸਵੇਰ ਦੇ ਇੱਥੇ ਸਾਨੂੰ ਬੰਧਕ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ।
ਠੀਕ ਹੈ, ਸਾਨੂੰ ਕਦੇ ਜਾਣ ਨਹੀਂ ਦਿੰਦੇ। ਮੰਨ ਲਓ ਉਧਰ ਬੰਦੇ ਖੜਾ ਹੋਇਆ ਇਹਨਾਂ ਦੇ ਗਲੀ ਦੇ, ਇੱਧਰ ਵੀ ਖੜਾਏ ਹੋਏ ਨੇ। ਤੇ ਸਾਡਾ ਕੋਈ ਬੰਦਾ ਜਾਂਦਾ ਵੀ ਹੈ, ਕੋਈ ਦਵਾਈ ਲੈਣ ਜਾਂਦਾ, ਕੋਈ ਬਿਮਾਰ ਆ, ਕੋਈ ਸਿਰ ਦੁਖਦਾ, ਉਹਨੂੰ ਵੀ ਲੰਘਣ ਨਹੀਂ ਦੇ ਰਹੇ। ਇਹਨਾਂ ਨੇ ਸਵੇਰ ਦਾ ਇੱਥੇ ਸਾਨੂੰ ਬੰਧਕ ਬਣਾ ਕੇ ਇੱਥੇ ਰੱਖਿਆ ਹੋਇਆ।
ਕਿੰਨੇ ਮੁਲਾਜ਼ਮ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਇੱਥੇ ਨਿਕੇ ਇਹਨਾਂ ਨੇ ਨਿਕੇ?
ਸਾਡੇ ਕੋਲ ਇੱਥੇ ਹੈਗੇ ਨੇ senior XEN Sarban Barnala, senior XEN city Barnala, ਤੇ ਉਸ ਤੋਂ ਬਾਅਦ ਤਕਰੀਬਨ ਸਾਰੀਆਂ ਸਬ ਡਿਵੀਜ਼ਨਾਂ ਦੇ ਐਸਡੀਓਜ਼ ਇੱਥੇ ਨੇ, ਤੇ ਉਸ ਤੋਂ ਬਾਅਦ ਸੀਨੀਅਰ ਐਕਸ਼ਨ ਪ੍ਰੋਟੈਕਸ਼ਨ ਬਰਨਾਲਾ, ਸਾਰੇ ਹੀ ਇੱਥੇ ਨੇ। ਛੁਡਾਉਣ ਲਈ ਆਏ ਸੀ। ਜਿਹੜੇ ਬੰਦਾ ਛੁਡਾਉਣ ਲਈ ਆਉਂਦਾ, ਉਹਨੂੰ ਉਲਟਾ ਇਹ ਬੰਦੀ ਬਣਾ ਕੇ ਇੱਥੇ ਰੱਖ ਲੈਂਦੇ ਆ। ਇਹਨਾਂ ਦੀ ਇੱਕ ਹੀ ਡਿਮਾਂਡ ਆ ਵੀ ਜਿਹੜੀਆਂ ਅਸੀਂ ਚੋਰੀਆਂ ਫੜੀਆਂ ਨੇ ਸਵੇਰ ਦੀਆਂ, ਉਹਨਾਂ ਨੂੰ ਛੱਡਿਆ ਜਾਵੇ, ਖਤਮ ਕੀਤਾ ਜਾਵੇ। ਠੀਕ ਹੈ ਜੀ, ਜਿਹੜਾ ਕਿ ਸਾਡੇ ਵੱਸ ਦੀ ਗੱਲ ਹੈ ਨਹੀਂ, ਅਸੀਂ ਨਹੀਂ ਛੱਡ ਸਕਦੇ।
ਪਰ ਉਹਨਾਂ ਵੱਲੋਂ ਇਹ ਵੀ ਦੋਸ਼ ਲਾਏ ਜਾ ਰਹੇ ਆ ਵੀ ਯਾਨੀ ਕਿ ਇੱਕ ਗੈਰ ਕਾਨੂੰਨੀ ਢੰਗ ਨਾਲ ਯਾਨੀ ਕਿ ਜਦੋਂ ਹਨੇਰਾ ਹੁੰਦਾ ਉਦੋਂ ਯਾਨੀ ਕਿ ਘਰ ਦੇ ਵਿੱਚ ਔਰਤਾਂ ਹੁੰਦੀਆਂ ਨੇ, ਕਿਸਾਨ ਨਹੀਂ, ਉਦੋਂ ਬਾਅਦ ਯਾਨੀ ਕੰਧਾਂ ਟੱਪ ਕੇ ਬਿਜਲੀ ਮੁਲਾਜ਼ਮ ਆਉਂਦੇ ਆ।
ਐਦਾਂ ਜੀ ਸਾਡੇ ਵੀ ਸਾਰੇ ਘਰੇ ਮੇਰੀ ਬੇਟੀ ਹੈਗੀ ਆ ਆਪਦੀ, ਠੀਕ ਆ, ਮੈਂ ਵੀ ਮਤਲਬ ਵਾਈਫ ਆ, ਸਾਰਾ ਸਿਸਟਮ ਹੈਗਾ। ਐਦਾਂ ਦਾ ਕੋਈ ਉਹ ਨਹੀਂ ਹੈਗਾ। ਅਸੀਂ 6 ਵਜੇ ਆਣੇ ਆ, 6 ਵਜੇ ਸਟਾਰਟ ਪਹੁੰਚੇ ਸੀ ਇੱਥੇ। ਇਹਨਾਂ ਨੇ ਉਦੋਂ ਬਾਅਦ 6:30 ਵਜੇ ਚੈਕਿੰਗ ਸਟਾਰਟ ਕੀਤੀ ਆ, ਦਿਨ ਚੜ੍ਹੇ ਕੀਤੀ ਆ। ਜਿੰਨਾ ਘਰਾਂ ਦੀ ਚੈਕਿੰਗ ਕੀਤੀ ਆ, ਉਹਨਾਂ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ। ਠੀਕ ਹੈ ਜੀ। ਵਿਰੋਧ ਉਹਨਾਂ ਵੱਲੋਂ ਕੀਤਾ ਜਾ ਰਿਹਾ ਜਿਹੜੇ ਕਿ ਇਸ ਪਿੰਡ 'ਚ ਕਹਿ ਰਹੇ ਅਸੀਂ ਕਿਸਾਨ ਦਾ ਅਸੀਂ ਬੰਦੇ ਨੁਮਾਇੰਦੇ ਆ, ਅਸੀਂ ਇੱਥੇ ਬਿਜਲੀ ਦੀ ਚੈਕਿੰਗ ਹੋਣ ਹੀ ਨਹੀਂ ਦੇਣੀ, ਬਣਨ ਹੀ ਨਹੀਂ ਦੇਣੀ।
ਸਰ, ਹੁਣ ਜਿਹੜੇ ਤੁਹਾਡੇ ਨਾਲ ਡਿਪਾਰਟਮੈਂਟ ਦੇ ਕਿੰਨੇ ਅਧਿਕਾਰੀ, ਕਿੰਨੇ ਮੁਲਾਜ਼ਮ ਇੱਥੇ ਧਰਨੇ ਵਿੱਚ ਬੈਠੇ?
ਇਹ ਤਕਰੀਬਨ ਹੈਗਾ ਜੀ 150 ਦੇ ਕਰੀਬ ਹੈਗਾ ਸਾਡੇ ਨਾਲ, ਜਿਹੜੇ ਕਿ ਸਵੇਰ ਦੇ ਹੀ ਖੜੇ ਹੋਏ ਆ ਇੱਥੇ। ਠੀਕ ਹੈ ਜੀ, ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਵੀ ਸਾਨੂੰ ਚਲੇ ਜਾਣ ਦਿਓ, ਚਲੇ ਜਾਣ ਦਿਓ ਜੀ। ਲੇਕਿਨ ਉਹਨਾਂ ਕੋਲ ਇੱਕ ਹੀ ਸ਼ਰਤ ਹੈਗੀ, ਜੇ ਤੁਸੀਂ ਜਾਣਾ ਹੈਗਾ ਇੱਥੋਂ ਤਾਂ ਸਾਡਾ ਜਿਹੜੀ ਤੁਸੀਂ ਇਹ ਚੈਕਿੰਗਾਂ ਭਰੀਆਂ ਹੋਈਆਂ ਉਹਨਾਂ ਨੂੰ ਖਤਮ ਕਰਕੇ ਜਾਓ।
ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ।
ਜਿਹੜਾ ਘਿਰਾਓ ਕੀਤਾ ਗਿਆ?
ਘਿਰਾਓ ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਇਹਨਾਂ ਦੇ ਕੋਈ ਕਾਰਡ ਨਹੀਂ ਪਾਇਆ ਹੁੰਦਾ ਗਲ 'ਚ। ਚੋਰਾਂ ਦੀ ਵਾਂਗੂ ਸਾਡੇ ਘਰਾਂ 'ਚ ਵੜਦੇ ਨੇ, ਕੰਧ ਟੱਪ ਕੇ ਵੜੇ ਨੇ ਤੇ ਮੈਸਾਂ ਦੇ ਥੱਲੇ ਸਾਡੀਆਂ ਮਾਈਆਂ ਭੈਣਾਂ ਬੈਠੀਆਂ ਦੀ ਦੁੱਧ ਡੋਲ੍ਹਿਆ ਮੈਸਾਂ ਦਾ ਤੇ ਗੁੰਡਾਗਰਦੀ ਸਰੇਆਮ ਕਰ ਰਹੇ ਨੇ। ਕੁਛ ਇਹਨਾਂ ਦੇ ਪਿੰਡ ਦਾ ਮੁਲਾਜ਼ਮ ਇੱਕ ਨਾਲ ਉਹ ਸੀਗਾ, ਉਹ ਸਾਡੇ ਬੰਦਿਆਂ ਨੂੰ ਜੱਫੀਆਂ ਪਾਉਣ ਨੂੰ ਪਿਆ, ਮਤਲਬ ਕੁੱਟਣ ਤੱਕ ਗਿਆ ਗਾ ਉਹ। ਸੋ ਇਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਜਿਹੜੇ ਸਾਡੇ ਬੰਦੇ ਅੱਜ ਟੈਂਕੀ ਤੇ ਚੜ੍ਹੇ ਨੇ, ਉਹ ਇਹਨਾਂ ਦੇ ਦੁਖੀ ਕੀਤੇ ਹੋਏ ਚੜ੍ਹੇ ਨੇ। ਕਿਸੇ ਦਾ ਸ਼ੌਂਕ ਨਹੀਂ ਹੈਗਾ ਕੰਮ ਛੱਡਣ ਨੂੰ, ਕਿਸੇ ਦਾ ਜੀ ਨਹੀਂ ਕਰਦਾ, ਪਰ ਅੱਜ ਦਾ ਜੇ ਦੇਖਿਆ ਜਾਵੇ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈਗਾ। ਡੀਐਸਪੀ ਸਾਨੂੰ ਮੱਤਾਂ ਦਿੰਦਾ, ਤੁਸੀਂ ਇਸ ਤਰ੍ਹਾਂ ਕਰ ਲਓ। ਵੀ ਅਸੀਂ ਕਹਿੰਦੇ ਵੀ ਜਦੋਂ ਸਾਡੇ ਬੰਦਿਆਂ ਤੋਂ ਕੋਈ ਕੁਝ ਫੜਿਆ ਹੀ ਨਹੀਂ ਗਿਆ, ਕੋਈ ਕੁੰਡੀ ਗੱਡੀ ਖੜੀ ਤੁਹਾਡੇ ਕੋਲ ਖੜੀ ਹੈ, ਕੋਈ ਦਿਖਾਓ ਤਾਰ, ਕੋਈ ਫੜੀ ਗਈ ਹੋਵੇ ਕੁੰਡੀ, ਫਿਰ ਅਸੀਂ ਮੰਨ ਲਈਏ ਵੀ ਚੋਰ ਨੇ। ਤੇ ਹੁਣ ਕਹਿੰਦੇ ਨੇ ਉਹਨਾਂ ਦਾ ਥੋੜਾ ਘਣਾ ਜੁਰਮਾਨਾ ਪਾ ਦਈਏ, ਵੀ ਫਿਰ ਤਾਂ ਚੋਰ ਬਣਾਉਣ 'ਚ ਸਪਸ਼ਟ ਕਰਦੇ ਨੇ ਸਾਨੂੰ ਇਹ ਵੀ ਚੋਰ ਨੇ ਬਕਾਇਦਾ। ਕਿਸਾਨੀ ਨੂੰ ਕਿਸਾਨ ਪਹਿਲਾਂ ਹੀ ਪੀੜਤ ਆ, ਕਿਸੇ ਨੂੰ 67,000 ਰੁਪਏ ਜੁਰਮਾਨਾ ਪਾਤਾ, ਮੀਟਰ ਪੱਟ ਕੇ ਆਪ ਲਗਾਏ ਨੇ ਤੇ ਮਗਰੋਂ ਕਹਤਾ ਇਹਦਾ ਮੀਟਰ ਚੈੱਕ ਹੋ ਗਿਆ ਜੀ, ਇਹਦਾ 67,000 ਰੁਪਏ ਜੁਰਮਾਨਾ ਹੋਇਆ ਵਾ ਤੁਹਾਨੂੰ। ਉਹ ਬੰਦਾ ਖੁਦ ਆਪ ਗਿਆ, ਅੱਡੇ 'ਚ ਗਿਆ, ਕੋਈ ਨੋਟਿਸ ਨਹੀਂ ਉਹਨੂੰ, ਕੋਈ ਉਹਨੂੰ ਸੱਦਾ ਪੱਤਰ ਨਹੀਂ। ਜਦੋਂ ਉਹ ਪੁੱਛਣ ਗਿਆ ਵੀ ਮੈਂ 8 ਮਹੀਨੇ ਹੋ ਗਏ ਮੀਟਰ ਲੱਗੇ ਨੂੰ, ਬਿੱਲ ਕਿਉਂ ਨਹੀਂ ਆਇਆ? ਕਹਿੰਦੇ ਤੈਨੂੰ 67,000 ਰੁਪਏ ਜੁਰਮਾਨਾ ਹੋਇਆ ਵਾ।
ਅੱਜ ਪਾਣੀ ਦੀ ਟੈਂਕੀ ਕਿੰਨੇ ਬੰਦੇ ਚੜੇ?
ਤਿੰਨ ਬੰਦੇ ਨੇ ਟੈਂਕੀ ਤੇ ਚੜੇ ਨੇ ਜਿਹੜੇ ਪੀੜਤ ਨੇ। ਸਾਡਾ ਜਥੇਬੰਦੀਆਂ ਦਾ ਫਰਜ਼ ਬਣਦਾ ਉਹਨਾਂ ਦਾ ਸਾਥ ਦੇਣਾ। ਅਸੀਂ ਉਹਨਾਂ ਦਾ ਸਾਥ ਦੇਣ ਵਾਸਤੇ ਇੱਥੋਂ ਕੁਝ ਬੰਦੇ ਲਿਜਾ ਕੇ ਉੱਥੇ ਗ੍ਰਿਡ ਦੇ ਵਿੱਚ ਆਪਣੇ ਵਾਟਰ ਬਾਕਸ 'ਚ ਲੈ ਕੇ ਗਿਆ। ਉੱਥੇ ਵਾਟਰ ਬਾਕਸ 'ਚ ਵੀ ਸਾਡਾ ਸਪੀਕਰ ਚੱਲਦਾ ਗਾ। ਮੈਂ ਤੇ ਇਸ ਲਈ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕੰਧ ਤੇ ਪੜਿਆ ਲਿਖ ਲਓ ਵੀ ਉਹ ਜਥੇਬੰਦੀਆਂ ਨੇ ਜਿਹੜੀਆਂ ਮੋਦੀ ਨੂੰ ਝੁਕਾ ਕੇ ਆਈਆਂ ਨੇ, ਤੁਸੀਂ ਕਿਹਦੇ ਵਿਚਾਰੇ ਹੋ?
ਕਿੰਨੇ ਮੁਲਾਜ਼ਮਾਂ ਨੂੰ ਦਾ ਘਿਰਾਓ ਕੀਤਾ ਗਿਆ ਹੈਗਾ?
ਮੁਲਾਜ਼ਮ ਹੈਗੇ ਨੇ ਜਾਂ 10 12।
ਉਹਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਹੈ, ਪਤਾ ਹੋਵੇਗਾ?
ਕੁਛ ਤਾਂ ਐਸਡੀਓ ਨੇ, ਕੋਈ ਜੇਈ ਨੇ, ਅਸੀਂ ਨਾਂ ਉਹਨਾਂ ਦੇ ਨਹੀਂ ਜਾਣਦੇ ਸਾਰਿਆਂ ਦੇ, ਬਰਨਾਲੇ ਤੋਂ ਟੀਮ ਆਈ ਵੀ ਆ ਉਹ। ਅੱਜ ਅਸੀਂ ਇਹ ਐਲਾਨ ਵੀ ਕਰਦੇ ਹਾਂ ਇੱਥੋਂ ਵੀ ਇਦੋਂ ਬਾਅਦ ਚ ਕਿਸੇ ਪਿੰਡ 'ਚ ਵੜਨ ਨਹੀਂ ਦੇਵਾਂਗੇ ਇਹਨੂੰ ਗੁੰਡਿਆਂ ਨੂੰ, ਜਿਹੜੇ ਇਹ ਗੁੰਡਾਗਰਦੀ ਕਰਦੇ ਨੇ, ਹਲ ਹਲ ਕਰਕੇ ਬਾਹੋ ਕਰਦੇ ਨੇ। ਅਸੀਂ ਕਹਿੰਦੇ ਆ ਵੀ ਜਦੋਂ ਅਸੀਂ ਟਰਾਂਸਫਾਰਮ ਲੈਣ ਜਾਂਦੇ ਆ, ਜੇ ਅਸੀਂ 8:30 ਵਜੇ ਬਾਗੇ ਤਾਂ ਇਹਨਾਂ ਨੇ ਕਹਿਣਾ 9:30 ਵਜੇ ਡਿਊਟੀ ਹੈ, ਫਿਰ ਇੱਥੇ 4 ਵਜੇ ਕਿਉਂ ਆ ਜਾਂਦੀ? ਵੀ ਅਸੀਂ ਕਹਿਣਾ ਚਾਹੁੰਦੇ ਆ ਵੀ ਆਪਦੇ ਕੰਨ ਖੋਲ ਕੇ ਸਾਡੀ ਗੱਲ ਸੁਣ ਲਓ। ਜੇ ਕੋਈ ਫੈਸਲਾ ਕਰਨਾ ਤਾਂ ਅਸੀਂ ਕਰਨ ਨੂੰ ਤਿਆਰ ਹਾਂ, ਪਰ ਜੇ ਤੁਸੀਂ ਕਹੋ ਵੀ ਇਹ ਉਹਨਾਂ ਘਰਾਂ ਨੂੰ ਜੁਰਮਾਨਾ ਪਾ ਕੇ ਕਰ ਲਾਂਗੇ, ਅਸੀਂ ਨਹੀਂ ਕਰਾਂਗੇ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।